ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਦੇ ਵਿੱਚ ਆਪਾਂ ਪਹੁੰਚੇ ਆ ਖਾਲਸਾ ਸਕੂਲ ਦੀ ਗਰਾਊਂਡ 'ਚ। ਜਿੱਦਾਂ ਮੈਂ ਕੱਲ੍ਹ ਤੁਹਾਨੂੰ ਦਿਖਾ ਰਿਹਾ ਸੀ ਵੀ ਮਹਾਨ ਕੀਰਤਨ ਦਰਬਾਰ ਹੋਣ ਜਾ ਰਿਹਾ ਆ ਮਿਤੀ 25, 26 ਤੇ 27 ਨੂੰ। ਇੱਧਰ ਪੁਲਿਸ ਪ੍ਰਸ਼ਾਸਨ ਵੀ ਆਏ ਆ ਸੀਗਾ, ਜਿੱਦਾਂ ਕੁਛ ਆਪਣਾ ਜਾਇਜ਼ਾ ਲੈਂਦੇ ਹੋਊਗੇ। ਪੰਡਾਲ ਲਗਭਗ ਲਗਭਗ ਸਜ ਗਏ ਆ, ਬਸ ਥੱਲੇ ਮੈਟ ਵਿਛਾਉਣ ਤੋਂ ਰਹਿੰਦੇ ਆ ਹੁਣ। ਇੱਧਰ ਲੰਗਰਾਂ ਵਾਸਤੇ ਵੀ ਟੈਂਟ ਲੱਗ ਗਏ ਆ, ਮੈਂ ਤੁਹਾਨੂੰ ਦਿਖਾਉਣਾ ਉੱਧਰ ਵੀ। ਲਗਭਗ ਤਿਆਰੀਆਂ ਮੁਕੰਮਲ ਹੀ ਹੋ ਗਈਆਂ ਜਿੱਦਾਂ। ਸਟੇਜ ਵਾਲੇ ਪਾਸੇ ਹੁਣ ਲੱਗੇ ਹੋਏ ਆ ਜ਼ਿਆਦਾ ਬੰਦੇ। ਇੱਧਰੋਂ ਪੰਡਾਲ ਦੀਆਂ ਤਾਂ ਤਿਆਰੀਆਂ ਹੋ ਗਈਆਂ, ਲੜੀਆਂ ਵੀ ਲੱਗ ਗਈਆਂ। ਮੈਨੂੰ ਲੱਗਦਾ ਵੀ ਪ੍ਰਧਾਨ ਸਾਹਿਬ ਕਹਿੰਦੇ ਸੀ ਵੀ ਕਰ ਦੋਗੇ ਛੇਤੀ ਕਨੈਕਸ਼ਨ। ਕਿੱਦਾਂ ਭਾਜੀ, ਅੱਜ ਹੋ ਜਾਊਗੇ ਕਨੈਕਸ਼ਨ? ਹੋ ਜਾਊਗੇ? ਹੋ ਗਏ? ਕਦੋਂ ਕੁ ਤੱਕ ਜਗ ਪੈਣੀਆਂ? ਘੰਟੇ ਕੁ ਤੱਕ, ਠੀਕ ਹੈ ਜੀ। ਥੋੜ੍ਹਾ ਜਿਹਾ ਹਨੇਰਾ ਹੁੰਦੇ ਸਾਰ ਜਗ ਪੈਣੀਆਂ ਲੜੀਆਂ। ਸਟੇਜ ਵੀ ਤਿਆਰ ਹੋ ਗਈ ਆ। ਰੋਪੜ ਤੋਂ ਸਾਊਂਡ ਵੀ ਆ ਗਈ ਆ, ਸ਼ਰਮਾ ਸਾਊਂਡ ਵਾਲੇ, ਉਹ ਵੀ ਮੈਂ ਤੁਹਾਨੂੰ ਦਿਖਾਲਦਾ ਆ। ਗੱਡੀ ਉਹਨਾਂ ਦੀ ਵੀ ਆ ਕੇ ਲੱਗ ਗਈ ਆ, ਕਿਉਂ ਅੱਜ ਦੀ ਹੀ ਆ ਦਿਹਾੜੀ, ਕੱਲ੍ਹ ਨੂੰ ਤਾਂ ਫਿਰ ਮੈਨੂੰ ਲੱਗਦਾ ਅੱਜ ਹੀ ਨਹੀਂ, ਹੁਣ ਮੈਟ ਵੀ ਵਿਛਾ ਦੇਣੇ ਆ ਕਹਿੰਦੇ ਸੀਗੇ। ਸਟੇਜ ਹੋ ਗਈ ਆ ਮੁਕੰਮਲ, ਥੋੜ੍ਹਾ ਬਹੁਤਾ ਕੰਮ ਰਹਿ ਗਿਆ ਉੱਪਰੋਂ, ਜਿੱਦਾਂ ਉਹਦੇ ਬਸ ਸਜਾਵਟ ਜਿਹੀ ਕਰਦੇ ਆ। ਸਟੇਜ ਬਣ ਗਈ। ਭਾਜੀ, ਰੋਪੜ ਤੋਂ ਸਾਊਂਡ? ਨੂਰਪੁਰ ਬੇਦੀਆਂ, ਠੀਕ ਹੈ ਜੀ। ਹਾਂ, ਮੈਂ ਕਿਹਾ ਬੱਸ ਤੇ ਲਿਖਿਆ ਨਾ ਰੋਪੜ। ਠੀਕ ਹੈ। ਸ਼ਰਮਾ ਸਾਊਂਡ ਹੈ? ਅੱਛਾ, ਸ਼ਾਮਾ ਆ, ਠੀਕ ਆ। ਮੈਨੂੰ ਦੂਰੋਂ ਸ਼ਰਮਾ ਲੱਗਾ, ਮੈਂ ਕਿਹਾ ਪਤਾ ਨਹੀਂ। ਠੀਕ ਆ, ਸਹੀ ਹੈ ਜੀ। ਆ ਵੀ ਤੁਹਾਨੂੰ ਦਿਖਾ ਲਈ ਦਿੰਦੇ ਆ। ਉਹ ਮੈਂ ਪਿੱਛਿਓਂ ਬੋਲਦਾ ਹੁੰਦਾ ਸੀਗਾ, ਇੱਧਰ ਆ ਵਿੱਚ ਆ ਗਿਆ ਸੀਗਾ। ਸ਼ਾਮਾ ਸਾਊਂਡ। ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਆ ਜੀ, ਜ਼ਰੂਰ ਪਹੁੰਚੋ ਹੁੰਮ ਹੁਮਾ ਕੇ।
ਕੱਲ੍ਹ ਨੂੰ 5 ਵਜੇ ਸ਼ੁਰੂਆਤ ਹੋ ਜਾਣੀ ਆ ਜੀ। 5 ਤੋਂ ਰਾਤ ਦੇ 10:30 ਵਜੇ ਤੱਕ ਹੋਇਆ ਕਰੂਗਾ। ਬਾਕੀ ਮੈਂ ਤੁਹਾਨੂੰ ਕੱਲ੍ਹ ਵਾਲੀ ਵਿੱਚ ਕਲਿੱਪ ਵੀ ਲਾ ਦੂੰਗਾ, ਪ੍ਰਧਾਨ ਸਾਹਿਬ ਨੇ ਕਿੱਦਾਂ ਕਿੱਦਾਂ ਦੱਸਿਆ ਸੀ ਪ੍ਰੋਗਰਾਮ ਸਾਰਾ ਹੀ, ਉਹ ਵੀ ਦੇਖ ਲਿਓ, ਮੈਂ ਹੁਣੇ ਹੀ ਲਾਉਂਗਾ ਵਿੱਚ। ਬਾਕੀ ਜੀ ਤੁਹਾਨੂੰ ਹੁਣ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਪ੍ਰਧਾਨ ਸਾਹਿਬ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਜੋ 2019 ਤੋਂ ਕੀਰਤਨ ਦਰਬਾਰ ਦੀ ਲਗਾਤਾਰ ਲੜੀ ਚੱਲ ਰਹੀ ਹੈ, ਇਸ ਵਾਰ ਸੱਤਵੇਂ ਕੀਰਤਨ ਦਰਬਾਰ ਜੋ ਹਨ, ਉਹ ਖਾਲਸਾ ਸਕੂਲ ਦੀ ਗਰਾਊਂਡ 'ਚ ਹੋ ਰਹੇ ਨੇ, ਜਿਸ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਇਸ ਤੋਂ ਪਹਿਲਾਂ ਛੇ ਕੀਰਤਨ ਦਰਬਾਰ ਹੋ ਚੁੱਕੇ ਨੇ ਔਰ ਇਸ ਸੱਤਵੇਂ ਕੀਰਤਨ ਦਰਬਾਰ ਦੇ ਨਾਲ 25 ਗੁਰਮਤਿ ਸਮਾਗਮ ਪਿੰਡ-ਪਿੰਡ ਕਰਕੇ ਸੰਗਤਾਂ ਨੂੰ ਸੱਦਾ ਵੀ ਦਿੱਤਾ ਗਿਆ ਹੈ, ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਇਸ ਸਮਾਗਮ 'ਚ ਪਹੁੰਚਣ। ਇਹ ਸਮਾਗਮ ਜੋ ਹਨ 25, 26, 27, 3 ਦਿਨ ਹੋਣੇ ਨੇ। 25 ਨੂੰ ਔਰ 26, 27 ਨੂੰ। ਵੈਸੇ ਤੇ ਅਸੀਂ ਇਸ਼ਤਿਹਾਰ ਛਾਪੇ ਨੇ, ਸਾਰੇ ਪ੍ਰੋਗਰਾਮ ਦਿੱਤਾ ਹੈ। ਤੋ ਇਹ ਜੋ ਸਮਾਗਮ ਨੇ, 25 ਵਾਲੇ ਦਿਨ ਸਾਡੇ ਕੋਲ ਜਿਹੜੇ ਸਟਾਰ ਸਪੀਕਰ ਨੇ, ਉਹ ਗਿਆਨੀ ਸਾਹਿਬ ਸਿੰਘ ਜੀ ਕੈਨੇਡਾ ਵਾਲੇ ਨੇ ਤੇ 26 ਨੂੰ ਗਿਆਨੀ ਪਿੰਦਰਪਾਲ ਸਿੰਘ ਜੀ, ਜਿਹੜੇ ਕਿ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ, ਕਿਸੇ ਵਾਕਫੀਅਤ ਦੇ ਮੁਹਤਾਜ ਨਹੀਂ ਹੈ। ਇਸੇ ਤਰ੍ਹਾਂ 27 ਤਰੀਕ ਨੂੰ ਪੰਥ ਪ੍ਰਸਿੱਧ ਜਥਾ ਜੋ ਹੈ, ਭਾਈ ਜਗਜੀਤ ਸਿੰਘ ਬੱਬੀਹਾ ਦਿੱਲੀ ਵਾਲੇ, ਭਾਈ ਸਾਹਿਬ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ, ਤੇ ਇਸੇ ਤਰ੍ਹਾਂ ਉਸ ਤੋਂ ਇੱਕ ਦਿਨ ਪਹਿਲਾਂ ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ, ਤੇ ਮੀਰੀ ਪੀਰੀ ਵਾਲੀਆਂ ਬੀਬੀਆਂ ਤੇ ਭਾਈ ਮਹਿਤਾਬ ਸਿੰਘ ਜੀ, ਇਹ ਸਾਰੇ ਜੋ ਬਹੁਤ ਸਿੱਖ ਕੌਮ ਦੇ ਵਿੱਚ, ਪੰਥ ਦੇ ਵਿੱਚ ਆਪਣਾ ਇੱਕ ਵੱਖਰਾ ਸਥਾਨ ਰੱਖਦੇ ਨੇ। ਇਹ ਸਾਰੇ ਇਹਨਾਂ ਦਿਨਾਂ ਦੇ ਵਿੱਚ ਸੰਗਤਾਂ ਨੂੰ ਆਪਣਾ ਪ੍ਰੋਗਰਾਮ ਦੇ ਨਾਲ, ਗੁਰਬਾਣੀ ਕੀਰਤਨ, ਕਥਾ, ਗੁਰਮਤਿ ਵਿਚਾਰਾਂ ਦੇ ਨਾਲ ਨਿਹਾਲ ਕਰਨਗੇ। ਇਸ ਦੇ ਨਾਲ ਹੀ ਇੱਕ ਅੱਖਾਂ ਦਾ ਮੁਫਤ ਕੈਂਪ ਜੋ ਕਿ ਹਰ ਸਾਲ ਹੀ ਲਗਾਇਆ ਜਾਂਦਾ ਹੈ, ਉਹ 30 ਅਕਤੂਬਰ ਨੂੰ ਬਿਲਕੁਲ ਖਾਲਸਾ ਸਕੂਲ ਦੇ ਸਾਹਮਣੇ ਜੋ ਗੁਰੂ ਨਾਨਕ ਮਿਸ਼ਨ ਡਿਸਪੈਂਸਰੀ, ਉੱਥੇ ਲਗਾਇਆ ਜਾਵੇਗਾ। 27 ਤਰੀਕ ਨੂੰ ਅੰਮ੍ਰਿਤ ਸੰਚਾਰ ਹੋਣੇ ਨੇ ਤੇ ਸਾਨੂੰ ਆਸ ਹੈ ਕਿ ਇਸ ਵਾਰ ਜੋ 25 ਸਮਾਗਮ ਕੀਤੇ ਨੇ, ਸੰਗਤਾਂ ਦੇ ਨਾਲ ਬਹੁਤ ਜ਼ਿਆਦਾ ਰਾਬਤਾ ਕਾਇਮ ਹੋ ਚੁੱਕਿਆ ਹੈ ਔਰ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚਣਗੀਆਂ। ਮੈਂ ਇਸ ਮੀਡੀਆ ਰਾਹੀਂ ਅਪੀਲ ਕਰਾਂਗਾ ਕਿ ਇਸ ਸਮਾਗਮ ਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਜੋ ਹਨ, ਉਹ ਹਾਜ਼ਰੀ ਭਰਨ ਔਰ ਜਿਤਨਾ ਹੋ ਸਕੇ ਉਹ ਤਨ ਮਨ ਦੇ ਨਾਲ ਸਾਡੇ ਨਾਲ ਸਾਂਝ ਪਾਉਣ, ਤਾਂ ਕਿ ਇਹ ਜੋ ਪਰਮਾਤਮਾ ਦੇ ਵਾਹਿਗੁਰੂ ਦੇ ਕੰਮ ਨੇ, ਇਹਨੂੰ ਸਫਲਤਾਪੂਰਨ ਸੰਪੂਰਨਤਾ ਬਖਸ਼ੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਜੀ। ਇੱਧਰ ਦੀਵਾਨ ਵਾਸਤੇ ਵੱਡਾ ਪੰਡਾਲ ਸਜ ਗਿਆ ਆ। ਇੱਧਰ ਲੰਗਰਾਂ ਵਾਸਤੇ ਲੱਗ ਗਏ ਆ ਟੈਂਟ।
ਤਿੰਨੋਂ ਹੀ ਦਿਨ ਗੁਰੂ ਕਾ ਲੰਗਰ ਅਟੁੱਟ ਵਰਤੂਗਾ ਜੀ। ਇੱਧਰ ਲੰਗਰਾਂ ਦੀਆਂ ਤਿਆਰੀਆਂ ਹੋਣ ਲੱਗ ਪਈਆਂ ਆ। ਇੱਧਰ ਹਲਵਾਈਆਂ ਵਾਸਤੇ ਹੋ ਰਿਹਾ ਆ ਸਾਰਾ ਹੀ। ਇੱਧਰ ਭਾਂਡੇ ਆ ਗਏ ਆ। ਭਾਂਡਿਆਂ ਦੀ ਸੇਵਾ ਨਾਲ ਦੀ ਨਾਲ ਚੱਲ ਪਈ ਆ। ਗਲਾਸ ਆ ਜੀ, ਹਜੇ ਮੈਨੂੰ ਲੱਗਦਾ ਗਿਣਤੀ ਕਰਕੇ ਹੀ ਰੱਖੇ ਆ। ਇੱਧਰ ਚੱਲ ਪਿਆ ਕੰਮ ਲੰਗਰ ਵਾਲਾ, ਕਿਉਂਕਿ ਬੰਦੇ ਬਹੁਤ ਲੱਗੇ ਹੋਆ ਹਨਾ। ਟੈਂਟ ਤਿੰਨ ਚਾਰ ਪਾਸੇ ਲੱਗ ਰਿਹਾ ਆ, ਤਾਂ ਸਾਊਂਡ ਵਾਲੇ ਵੀ ਕਾਫੀ ਆ, ਲਾਈਟਾਂ ਵਾਲੇ, ਮੈਟ ਵਿਛਾਉਣ ਵਾਲੇ। ਠੀਕ ਹੈ ਭਾਈ, ਤੁਸੀਂ ਸੁਣਾਓ ਜੀ। ਇੱਧਰ ਸੇਵਾਦਾਰਾਂ ਵਾਸਤੇ ਲੰਗਰ ਤਿਆਰ ਹੋ ਰਿਹਾ ਆ, ਕਿਉਂ ਅੱਜ ਪੂਰੀ ਰਾਤ ਹੀ ਮੈਨੂੰ ਲੱਗਦਾ ਲੱਗੂਗਾ ਸਾਰਿਆਂ ਦੀ ਇੱਥੇ। ਸੇਵਾਦਾਰਾਂ ਲਈ ਦਾਲਾਂ ਸਬਜ਼ੀਆਂ ਤਿਆਰ ਹੋ ਗਈਆਂ ਆ, ਤਾਂ ਇੱਧਰ ਪ੍ਰਸ਼ਾਦੇ ਬਣ ਰਹੇ ਆ। ਮੇਰੇ ਖਿਆਲ ਨਾਲ ਵੀ 150 ਬੰਦਾ ਫਿਰਦਾ ਹੀ ਆ ਜਿਹੜਾ ਇਸ ਵੇਲੇ ਕੰਮ ਕਰ ਰਿਹਾ ਲਗਾਤਾਰ, ਇੱਧਰੋਂ ਉੱਧਰੋਂ ਸਾਰਾ ਕੁਝ। ਬਾਕੀ ਸੇਵਾਦਾਰ ਕਾਫੀ ਆ ਹਨਾ। ਇੱਧਰ ਵਾਸ਼ਰੂਮਾਂ ਦਾ ਵੀ ਪ੍ਰਬੰਧ ਪੂਰਾ ਕੀਤਾ ਗਿਆ ਜੀ, ਐਨ ਵਧੀਆ ਤਰੀਕੇ ਨਾਲ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਨਾ ਸ਼ਹੀਦੀ ਸ਼ਤਾਬਦੀ ਪੁਰਬ, ਗੁਰਦੁਆਰਾ ਮੰਜੀ ਸਾਹਿਬ, ਬੰਗਾ ਰੋਡ, ਨਵਾਂ ਸ਼ਹਿਰ, 28, 29 ਤੇ 30 ਨਵੰਬਰ ਨੂੰ ਹੈ ਜੀ।
ਇੱਧਰ ਜਿੱਦਾਂ ਮੈਂ ਤੁਹਾਨੂੰ ਕੱਲ੍ਹ ਦੱਸਿਆ ਹੀ ਸੀ, ਗੇਟ ਵੜਦਿਆਂ ਨੂੰ ਇਹ ਜੋੜਿਆਂ ਦੀ ਇੱਧਰ ਸੇਵਾ ਲਈ ਆ, ਟੈਂਟ ਲਗਾਇਆ ਗਿਆ। ਮੈਟ ਬਸ ਲੱਗ ਪਏ ਆ ਵਿਛਣ ਉੱਧਰ ਤਾਂ ਲੰਗਰ ਵਾਲੇ ਪਾਸੇ। ਇੱਧਰ ਫੇਰ ਹਜੇ ਥੋੜ੍ਹਾ ਜਿਹਾ ਕੰਮ ਰਹਿੰਦਾ, ਤਾਂ ਮਗਰੋਂ ਆਊਗੇ। ਗੇਟ ਵੜਦਿਆਂ ਨੂੰ ਹੱਥ ਸੁੱਚੇ ਕਰਨ ਦਾ ਵੀ ਬਹੁਤ ਵਧੀਆ ਆ ਸਿਸਟਮ ਕੀਤਾ ਆ। ਇੱਥੋਂ ਪੈਰ ਦੱਬੋ, ਇੱਧਰ ਪਾਣੀ ਆ ਜਾਂਦਾ ਜੀ, ਇੱਦਾਂ ਪਾਣੀ ਆ ਜਾਂਦਾ ਜੀ। ਗੇਟ ਵੜਦਿਆਂ ਨੂੰ ਹੱਥ ਸੁੱਚੇ ਕਰਨ ਲਈ ਪੈਰ ਨਾਲ ਇੱਥੋਂ ਦੱਬੋ ਆਂਦੇ, ਇੱਧਰ ਪਾਣੀ ਆ ਜਾਂਦਾ ਹੈ ਆਪੇ ਹੀ। 30 ਅਕਤੂਬਰ ਨੂੰ ਅੱਖਾਂ ਦਾ ਮੁਫਤ ਆਪਰੇਸ਼ਨ ਦਾ ਕੈਂਪ ਵੀ ਲੱਗ ਰਿਹਾ ਹੈ ਜੀ। 27 ਤਰੀਕ ਨੂੰ ਜਿੱਦਾਂ ਦੱਸਿਆ ਹੀ ਆ ਪ੍ਰਧਾਨ ਸਾਹਿਬ ਨੇ, ਅੰਮ੍ਰਿਤ ਸੰਚਾਰ ਹੋਵੇਗਾ। ਇਹ ਬਾਹਰਲਾ ਦ੍ਰਿਸ਼ ਆ ਜੀ। ਲਾਈਟਿੰਗ ਬਹੁਤ ਹੋ ਗਈ ਆ ਬਾਹਰ, ਅੰਦਰ ਹਜੇ ਰਹਿੰਦੀ ਆ ਲਾਈਟਿੰਗ ਹੋਣ ਤੋਂ, ਬਾਹਰ ਚੱਲ ਪਈ ਆ ਜਿੱਦਾਂ। ਕਾਫੀ ਆ ਜੀ, ਪੁਲਿਸ ਪ੍ਰਸ਼ਾਸਨ ਵੀ ਆਏ ਆ। ਬਾਕੀ ਠੀਕ ਹੈ ਜੀ, ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜ਼ਰੂਰ ਪਹੁੰਚੋ। ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਪ੍ਰਧਾਨ ਸਾਹਿਬ ਜੀ ਵੱਲੋਂ ਵੀ, ਸਾਰੀ ਕਮੇਟੀ ਵੱਲੋਂ ਵੀ ਬੇਨਤੀ ਆ, ਸਾਡੇ ਵੱਲੋਂ ਵੀ ਨਵਾਂ ਸ਼ਹਿਰ ਦੇ ਆਸ-ਪਾਸ ਦੀਆਂ ਸੰਗਤਾਂ ਨੂੰ, ਨਵਾਂ ਸ਼ਹਿਰ ਵਾਸੀਆਂ ਨੂੰ ਵੀ ਜ਼ਰੂਰ ਪਹੁੰਚੋ, ਗੁਰਬਾਣੀ ਦੇ ਨਾਲ ਜੁੜੀਏ, ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਲੈ ਕੇ ਆਵੋ, ਬੱਚਿਆਂ ਨੂੰ ਜੋੜੀਏ ਨਾਲ। ਤਾਂ ਕੱਲ੍ਹ ਨੂੰ ਮਿਲਾਂਗੇ ਜੀ ਆਪਾਂ ਇਸੇ ਟਾਈਮ ਇੱਥੇ। ਸਤਿ ਸ੍ਰੀ ਅਕਾਲ ਜੀ।